ਸਤਿਨਾਮ ਸ਼੍ਰੀ ਵਾਹਿਗੁਰੂ। ਸਾਧ ਸੰਗਤ ਜੀਓ, ਸਤਿ ਸ਼੍ਰੀ ਅਕਾਲ। ਅਸੀਂ ਚੱਲੇ ਹਾਂ ਛੱਪਨ ਜੀਵੀ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਨ। ਸੋਚਿਆ ਚਲੋ ਆਪ ਜੀ ਨੂੰ ਵੀ ਦਰਸ਼ਨ ਕਰਵਾਉਂਦੇ ਹਾਂ ਛੋਟੀ ਜਿਹੀ ਵੀਡੀਓ ਬਣਾ ਕੇ। ਇਹ ਹੈ ਗੁਰਦੁਆਰਾ ਛੱਪਨ ਜੀਵੀ, ਰਾਮਸਿੰਘਪੁਰ ਰੋਡ ਤੇ ਸਥਿਤ ਹੈ। ਕਰੋ ਸੰਗਤ ਜੀ ਦਰਸ਼ਨ ਬਾਬਾ ਜੀ ਦੀ ਸਰੂਪ ਜੀ ਦੇ। ਵਾਹਿਗੁਰੂ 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 ਵਾਹਿਗੁਰੂ। ਇੱਥੇ ਹਰ ਕਿਸੇ ਦੀ ਮਨੋਕਾਮਨਾ ਪੂਰਨ ਹੁੰਦੀਆਂ ਨੇ ਅਤੇ ਸੰਗਤਾਂ ਦੂਰੋਂ ਦੂਰੋਂ ਚੱਲ ਕੇ ਦਰਸ਼ਨ ਦੀਦਾਰ ਲਈ ਆਉਂਦੀਆਂ ਨੇ। ਕਰੋ ਦਰਸ਼ਨ ਨਿਸ਼ਾਨ ਸਾਹਿਬ ਜੀ ਦੇ ਅਤੇ ਗੁਰਦੁਆਰਾ ਸਾਹਿਬ ਜੀ ਦੇ। ਇੱਧਰ ਹੈ ਲੰਗਰ ਹਾਲ, ਚਲੋ ਉਸ ਦੇ ਵੀ ਦਰਸ਼ਨ ਕਰਵਾਉਂਦੇ ਹਾਂ ਆਪ ਜੀ ਨੂੰ। ਵਾਹਿਗੁਰੂ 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 ਵਾਹਿਗੁਰੂ। ਇਹ ਹੈ ਜੋੜਾ ਘਰ। ਵਾਹਿਗੁਰੂ। ਇਹ ਹੈ ਬਾਬਾ ਜੀ ਦੇ ਰਹਿਣ ਲਈ ਕਮਰੇ ਬਣਾਏ ਹੋਏ ਅਤੇ ਸੰਗਤਾਂ ਜਿਹੜੀਆਂ ਦੂਰੋਂ ਆਉਂਦੀਆਂ ਨੇ ਉਹਨਾਂ ਲਈ। ਇੱਥੇ ਹੈ ਭਾਂਡਿਆਂ ਦੀ ਸੇਵਾ, ਲੰਗਰ ਵੀ ਪੱਕਦਾ ਹੈ ਤੇ ਭਾਂਡਿਆਂ ਦੀ ਸੇਵਾ ਵੀ ਹੁੰਦੀ ਹੈ। ਤੇ ਦੇਖੋ, ਕਰੋ ਦਰਸ਼ਨ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਇੱਧਰ ਸੰਗਤਾਂ ਲੰਗਰ ਛਕ ਰਹੀਆਂ ਨੇ ਪ੍ਰਸ਼ਾਦਾ ਬਾਬਾ ਜੀ ਦਾ। ਚਲੋ ਹੁਣ ਤੁਹਾਨੂੰ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਵਾਉਂਦੇ ਹਾਂ। ਬਹੁਤ ਵਧੀਆ ਗੁਰਦੁਆਰਾ ਬਣਿਆ ਹੈ, ਪੇੜ ਪੌਦੇ ਵੀ ਲੱਗੇ ਹੋਏ ਨੇ ਅਤੇ ਗੁਰਦੁਆਰਾ ਦੂਰੋਂ ਇਸ ਤਰ੍ਹਾਂ ਲੱਗਦਾ ਹੈ ਕਿ ਜਿਵੇਂ ਆਸਮਾਨ ਵਿੱਚ ਹੀ ਬਣਿਆ ਹੋਵੇ। ਉਧਰ ਹੈ ਸਰੋਵਰ ਸਾਹਿਬ। ਵਾਹਿਗੁਰੂ ਵਾਹਿਗੁਰੂ। ਇਸ ਵਕਤ ਤੁਹਾਨੂੰ ਸੰਗਤ ਬਹੁਤ ਘੱਟ ਨਜ਼ਰ ਆ ਰਹੀ ਹੋਏਗੀ ਕਿਉਂਕਿ ਸਾਨੂੰ ਦੁਪਹਿਰਾ ਹੋ ਗਿਆ ਸੀ ਆਉਂਦਿਆਂ ਆਉਂਦਿਆਂ ਨੂੰ ਅਤੇ ਅਸੀਂ ਲੇਟ ਹੋ ਗਏ ਸੀ। ਚਲੋ ਕੋਈ ਨਹੀਂ। ਵਾਹਿਗੁਰੂ। ਦੇਖੋ ਕਿੱਡਾ ਸੋਹਣਾ ਗੁਰਦੁਆਰਾ ਲੱਗ ਰਿਹਾ ਹੈ। ਵਾਹਿਗੁਰੂ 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 ਵਾਹਿਗੁਰੂ। ਅਤੇ ਇਸ ਸਥਾਨ ਤੇ ਨਵੰਬਰ ਮਹੀਨੇ ਦੀ ਚੌਵੀ ਪੱਚੀ ਤਰੀਕ ਨੂੰ ਅਖੰਡ ਪਾਠ ਕਰਵਾਏ ਜਾਂਦੇ ਨੇ ਅਤੇ ਅਠਾਈ ਤਰੀਕ ਨੂੰ ਭੋਗ ਪਾਏ ਜਾਂਦੇ ਨੇ, ਭੋਗ ਪਾਇਆ ਜਾਂਦਾ ਹੈ। ਇਸ ਲਈ ਤੁਸੀਂ ਵੀ ਪਹੁੰਚਣ ਦੀ ਕਿਰਪਾਲਤਾ ਕਰਨੀ ਅਤੇ ਕੋਈ ਵੀ ਆ ਕੇ ਪਾਠ ਕਰਵਾ ਸਕਦਾ ਹੈ। ਅਰਦਾਸਾਂ ਹੁੰਦੀਆਂ ਨੇ ਅਤੇ ਸੰਗਤ ਇੱਥੇ ਬਹੁਤ ਦੂਰੋਂ ਦੂਰੋਂ ਪਹੁੰਚਦੀ ਹੈ। ਪੰਜਾਬ 'ਚੋਂ ਰਾਗੀ ਜਥੇਦਾਰ ਵੀ ਆਉਂਦੇ ਨੇ ਅਤੇ ਕੀਰਤਨ ਵਾਲੇ ਬਾਬੇ ਵੀ ਆਉਂਦੇ ਨੇ। ਵਾਹਿਗੁਰੂ ਵਾਹਿਗੁਰੂ। ਅਤੇ ਆਪ ਸੰਗਤ ਵੀ ਆਉਣਾ ਅਤੇ ਇਸ ਸਥਾਨ ਦੇ ਦਰਸ਼ਨ ਜ਼ਰੂਰ ਕਰਕੇ ਜਾਇਓ। ਤੁਹਾਡੀ ਵੀ ਰੱਬ ਮਨੋਕਾਮਨਾ ਪੂਰਨ ਕਰੇ। ਇਸ ਸਥਾਨ 'ਤੇ ਗੁਰੂ ਸਾਹਿਬਾਨ ਜੀ ਦਾ ਸਰੂਪ ਰੱਖਦੇ ਨੇ। ਵਾਹਿਗੁਰੂ ਵਾਹਿਗੁਰੂ। ਵੇਖੋ, ਛੋਟੇ ਛੋਟੇ ਸ਼ੀਸ਼ਿਆਂ ਨਾਲ ਕਿੱਡਾ ਸੋਹਣਾ ਬਣਾਇਆ ਹੋਇਆ ਅੰਦਰੋਂ ਗੁਰਦੁਆਰਾ ਸਾਹਿਬ, ਕਿੰਨਾ ਸੋਹਣਾ ਲੱਗ ਰਿਹਾ ਹੈ। ਆਪ ਵੀ ਆਓ ਅਤੇ ਦਰਸ਼ਨ ਕਰਵਾਓ, ਆਪਣੇ ਬੱਚਿਆਂ ਨੂੰ ਵੀ ਨਾਲ ਲੈ ਕੇ ਆਓ। ਸੱਚਖੰਡ ਸਾਹਿਬ। ਵਾਹਿਗੁਰੂ ਵਾਹਿਗੁਰੂ। ਅਤੇ ਆਪਣੇ ਬੱਚਿਆਂ ਨੂੰ ਗੁਰਸਿੱਖੀ ਨਾਲ ਜੋੜੋ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਛੁੱਟੀਆਂ ਵਿੱਚ ਇੱਧਰ ਉੱਧਰ ਘੁੰਮਣ ਨਾਲੋਂ ਚੰਗਾ ਹੈ ਕਿ ਤੁਸੀਂ ਬੱਚਿਆਂ ਨੂੰ ਇਤਿਹਾਸਿਕ ਸਥਾਨਾਂ ਦੇ ਦਰਸ਼ਨ ਕਰਵਾਓ ਅਤੇ ਗੁਰੂ ਵਾਲੇ ਬਣੋ, ਗੁਰਸਿੱਖੀ ਜੀਵਨ ਨਾਲ ਜੁੜੋ। ਵਾਹਿਗੁਰੂ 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 ਵਾਹਿਗੁਰੂ। ਸਤਿਨਾਮ ਸ਼੍ਰੀ ਵਾਹਿਗੁਰੂ ਵਾਹਿਗੁਰੂ। ਵੀਡੀਓ ਨੂੰ ਪੂਰਾ ਵੇਖਿਓ ਅਤੇ ਦੇਖੋ, ਬਾਬਾ ਜੀ ਦੀ ਫੋਟੋ ਵੀ ਕਿੱਡੀ ਸੋਹਣੀ ਤਿਆਰ ਕੀਤੀ ਹੈ। ਧੰਨ ਧੰਨ ਬਾਬਾ ਤੇਗਾ ਸਿੰਘ ਜੀ ਮਹਾਰਾਜ। ਵਾਹਿਗੁਰੂ। ਛੋਟੇ ਸਾਹਿਬਜ਼ਾਦੇ। ਵਾਹਿਗੁਰੂ ਵਾਹਿਗੁਰੂ। ਆਪ ਸਾਰੀ ਸੰਗਤ ਇਸ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਨ ਆਉਣਾ ਅਤੇ ਸਭ ਨੂੰ ਕਰਾਉਣਾ ਦਰਸ਼ਨ ਤੇ ਚੈਨਲ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰਿਓ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚੈਨ ਜੇ ਤੁਸੀਂ ਚੈਨਲ 'ਤੇ ਪਹਿਲੀ ਵਾਰ ਆਏ ਹੋ ਤੇ ਚੈਨਲ ਨੂੰ ਫੋਲੋ ਕਰੋ, ਲਾਈਕ ਕਰੋ, ਸਬਸਕ੍ਰਾਈਬ ਕਰੋ ਅਤੇ ਇਸ ਸਾਡੀ ਵੀਡੀਓ ਨਾਲ ਬਣੇ ਰਹੋ ਅਤੇ ਤੁਹਾਨੂੰ ਅਸੀਂ ਹੋਰ ਵੀ ਸੋਹਣੀ ਸੋਹਣੀਆਂ ਵੀਡੀਓ ਗੁਰਦੁਆਰਿਆਂ ਦੀਆਂ ਬਣਾਵਾਂਗੇ ਤੇ ਆਪ ਜੀ ਨੂੰ ਦਿਖਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ ਅਤੇ ਵਾਹਿਗੁਰੂ ਜੀ ਕੀ ਫਤਿਹ।